ਹੋਈ ਹੈ ਜੀ?
सुनैना। मेरे डै- डैडी काम काम वाले के चक्कर में पड़े हुए हैं, तो उसने वो आ जाए तो वो
ਕੋਈ ਨਹੀਂ, ਰੋ ਨਾ, ਸਟਰੋਂਗ ਰਹੋ, ਕੋਈ ਗੱਲ ਨਹੀਂ, ਸਾਰੇ
ना सारी बात बोल्डली बताओ, कोई बात।
बताओ जो।
पापा ने ये घर ना, हमारी मम्मा, पहले घर हमारी मम्मा का था, तो पापा ने वो घर काम वाली के नाम कर दिया, उससे शादी कर ली है। तो वो हमें अब डराती है, धमकाती है। तो आज भी वो आई है, तो आज भी उसने मेरे साथ, हाँ जी, मेरे साथ मार कुटाई करने की कोशिश की है। तो मैंने अपनी जान बचा के आपको अपने आप को अंदर बंद किया, तो बाहर से अब बंद कर गई है। कह रही तेरा मैं ते, तेरा मैं वो हाल करूंगी मार मार कर।
ਇਹ ਕਿਹੜਾ ਇਲਾਕਾ ਹੈਗਾ ਜੀ?
जोशी कॉलोनी।
ਹੁਣ ਕੀ ਮੰਗ ਕੀ ਕਰਦੇ ਹੋ ਜੀ?
हाँ जी।
ਉਹਨਾਂ ਦੇ ਖਿਲਾਫ ਪਰਚੇ ਦੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
हमें इंसाफ दिलाया जाए उस औरत से।
ਕਿੰਨੀ ਦੇਰ ਤੋਂ ਉਹਦੇ ਨਾਲ ਤੁਹਾਡੇ ਕੰਮ ਕਰਦੀ ਸੀ ਪਹਿਲੇ ਤੁਹਾਡੇ?
हाँ जी।
ਕਿੰਨੀ ਕੁ ਦੇਰ ਤੋਂ ਪਹਿਲੇ ਤੁਹਾਡੇ ਨਾਲ ਕੰਮ ਕਰਦੀ ਸੀ?
वो पहले पा, पाँच छः महीने काम करती रही है, फिर उसके बाद उसने फंसा लिया है।
ਅੱਛਾ।
ह- हमें शक है कि वो कोई जादू टोना भी करती है। उस, मेरा बाप अब अब मेरा जो जो पिताजी हैं वो अब किसी की सुनते नहीं है। जो बस वो कहती है वही करते हैं। ये सारा घर भी उसके नाम कर दिया हुआ है।
ਮੈਂ ਦਾਸ ਜਾਗਦਾ ਮੇਰੇ ਮੈਨੂੰ ਹੁਣੇ ਮੈਡਮ ਦਾ ਫੋਨ ਆਇਆ, ਸ਼ੈਲਿਕਾ ਜੀ ਸਾਡੇ ਪਰਿਵਾਰਕ ਮੈਂਬਰ ਹੈ, ਵੀ ਇੱਥੇ ਕੁਝ ਗੁੰਡਾ ਤੱਤਵਾਂ ਨੇ ਹਮਲਾ ਕਰਤਾ ਤੇ ਮੈਡਮ ਜਿਹੜੇ ਅੰਦਰ ਹੈ ਸੁਨੈਨਾ ਜੀ, ਉਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ ਤੇ ਉਹਨਾਂ ਨੂੰ ਬਾਹਰੋਂ ਡੱਕ ਗਏ ਆ। ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਚੱਲਦਾ ਪਿਆ। ਪੰਦਰਾਂ ਵੀਹ ਲੋਕ ਆਏ ਆ ਜਿਹੜੇ ਸੀਸੀਟੀਵੀ ਵਿੱਚ ਆ ਗਏ ਆ, ਉਹ ਵੀ ਸੀਸੀਟੀਵੀ ਦੀ ਤੁਹਾਨੂੰ ਫੁਟੇਜ ਦਿੰਦੇ ਆ। ਗੁੰਡਾ ਰਾਜ ਚੱਲ ਰਿਹਾ ਹੈ, ਗੁੰਡਾ ਨਾਚ ਹੋਇਆ ਗੰਦਾ। ਕੀ ਕਹਿ ਸਕਦੇ ਆ ਵੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੇ ਇਹੋ ਜਿਹੇ ਅਰਾਜਕ ਤੱਤਵ ਹੈ, ਜਿਹੜੇ ਸ਼ਹਿਰ 'ਚ ਅਰਾਜਕਤਾ ਫੈਲਾਉਂਦੇ ਆ, ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਮਤਲਬ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਤੇ ਇਹੋ ਜਿਹੀਆਂ ਘਟਨਾ ਨਾ ਘਟਣ। ਅੱਜ ਜੇ ਗਨ ਕਲਚਰ ਚੱਲ ਰਿਹਾ, ਕਿਉਂ ਚੱਲ ਰਿਹਾ? ਸਾਡੇ 'ਚ ਕੋਈ ਕਮੀ ਹੈ? ਜੇਕਰ ਅਸੀਂ ਮੁਜਰਮਾਂ ਨੂੰ ਬਚਾ ਦਿੰਦੇ ਆ, ਮੁਜਰਮ ਜਿਹੜੇ ਹੈਗੇ ਆ ਕ੍ਰਿਮੀਨਲ ਲੋਕਾਂ ਦਾ ਸਹਾਰਾ ਲੈ ਕੇ ਬਚ ਜਾਂਦੇ ਆ, ਗਿਵ ਐਂਡ ਟੇਕ ਕਰਕੇ ਬਚ ਜਾਂਦੇ ਆ, ਜਿਹਦੇ ਕਰਕੇ ਪੰਜਾਬ ਵਿੱਚ ਖਾਸ ਕਰਕੇ ਅੰਮ੍ਰਿਤਸਰ 'ਚ ਅਰਾਜਕਤਾ ਫੈਲ ਰਹੀ ਏ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਵੀ ਇਹ ਦੋ ਔਰਤਾਂ ਆਪਣੇ ਬੱਚ ਇੱਥੇ ਰਹਿੰਦੀਆਂ, ਇਹਨਾਂ ਆਪਣੇ ਦੋ ਬੱਚਿਆਂ ਨੂੰ ਇੱਥੇ ਪਾਲ ਰਹੀ ਹੈ ਤੇ ਇੱਕ ਮੈਡਮ ਸੁਨੈਨਾ ਜੀ ਏ, ਮਤਲਬ ਉਹਨੂੰ ਅੰਦਰ ਹੀ ਕੈਦ ਕਰਕੇ ਪੰਦਰਾਂ ਵੀਹ ਲੋਕ ਆਏ ਆ, ਨਾਲ ਇੱਕ ਕੋਈ ਲੇਡੀ ਸੀ ਜਿਨ ਬਾਹਰੋਂ ਲੋਕ ਲਾ ਕੇ, ਦੇਖੋ ਲੋਕ ਲਾ ਗਏ ਆ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੰਦਰ ਕੈਦ ਕੀਤੀ ਹੋਈ। ਬਾਹਰ ਲੋਕ ਲਾਤਾ।
ਇਹਨਾਂ ਨੇ ਅੰਦਰ ਵੜ ਕੇ ਆਪਣੀ ਜਾਨ ਮਸਾਂ ਬਚਾਈ। ਮੈਂ ਅੰਮ੍ਰਿਤਸਰ ਦੇ ਮਾਣਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਤੁਸੀਂ ਵਧੀਆ ਅਫਸਰ ਹੋ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਜੋ ਦਾ ਤੁਸੀਂ ਅੰਮ੍ਰਿਤਸਰ ਦੀ ਬਾਗਡੋਰ ਸੰਭਾਲੀ ਏ, ਅੰਮ੍ਰਿਤਸਰ 'ਚ ਜਿਹੜਾ ਕ੍ਰਾਈਮ ਹੈ ਕਾਫੀ ਨੂੰ ਨੱਥ ਪਾ ਲਈ ਗਈ ਏ, ਪਰ ਇਹ ਜਿਹੜੀਆਂ ਦੋ ਬੇਟੀਆਂ, ਸਮਾਜ ਦੀਆਂ ਬੇਟੀਆਂ, ਜਿਹੜੀਆਂ ਪਰਿਵਾਰ ਦੀਆਂ ਬੇਟੀਆਂ, ਇਹ ਇੱਕ ਵਿਡੋ ਲੇਡੀਜ਼ ਹੈ ਜਿਹੜੀ ਇੱਥੇ ਪਤਾ ਨਹੀਂ ਆਪਣੇ ਬੱਚਿਆਂ ਨੂੰ ਕਿਵੇਂ ਪਾਲ ਰਹੀ ਏ।
ਦਿਨ ਰਾਤ ਰੁਜ਼ਗਾਰ ਕਰਕੇ, ਮਿਹਨਤ ਕਰਕੇ, ਤੇ ਜੇਕਰ ਇਹਨਾਂ ਦੇ ਹਮਲੇ ਇਸ ਤਰ੍ਹਾਂ ਹੀ ਹੋਣਗੇ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਇੱਕ ਪੌਸ਼ ਏਰੀਆ, ਜੋਸ਼ੀ ਕਲੋਨੀ ਦਾ ਪੌਸ਼ ਏਰੀਆ ਹੈ। ਜੇਕਰ ਪੌਸ਼ ਕਲੋਨੀਆਂ 'ਚ ਮਤਲਬ ਤੁਹਾਡੀ ਇੰਨੀ ਪੁਲਿਸ ਹੋਣ ਦੇ ਬਾਵਜੂਦ, ਇੰਨੀਆਂ ਪੀਸੀਆਰ ਗੱਡੀਆਂ ਦੇ ਹੋਣ ਦੇ ਬਾਵਜੂਦ ਜੇ ਔਰਤਾਂ ਸੇਫ ਨਹੀਂ ਤੇ ਇਹ ਔਰਤਾਂ ਕਿੱਥੇ ਜਾਣ? ਸੋ ਮੈਂ ਅੰਤ ਵਿੱਚ ਬੇਨਤੀ ਕਰਦਾ ਵਾਂ ਪੰਜਾਬ ਦੇ ਮਾਨ ਸੀਐਮ ਮਾਨ ਭਗਵੰਤ ਮਾਨ ਜੀ, ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ।
ਭਗਵੰਤ ਮਾਨ ਸਰਕਾਰ ਹਾਂ, ਬਹੁਤਾ ਪੂਰਾ ਪੂਰਾ ਵਿਸ਼ਵਾਸ ਹੈ।
ਭਗਵੰਤ ਮਾਨ ਜੀ, ਤੁਹਾਡੇ ਕੰਮਾਂ ਦੀ ਸ਼ਲਾਘਾ ਕਰਦੇ ਆ, ਪਰ ਅੱਜ ਜਿਹੜੀਆਂ ਔਰਤਾਂ ਸੁਰੱਖਿਅਤ ਨਹੀਂ ਹੈਗੀਆਂ।
ਇਹਨਾਂ ਦੀ ਮਦਦ ਕੀਤੀ ਜਾਵੇ।
ਮਤਲਬ ਇੱਥੇ ਜਿਹੜਾ ਹੈਗਾ ਯੂਪੀ ਤੋਂ ਬੱਤਰ ਹਾਲ ਹੋ ਗਏ ਜੇ ਅੰਮ੍ਰਿਤਸਰ ਵਿੱਚ। ਇੱਥੇ ਪ੍ਰਸ਼ਾਸਨ ਨੂੰ ਥੋੜੀ ਬੇਨਤੀ ਕਰੋ ਵੀ ਜਿਹੜੀ ਇਹਨਾਂ ਤੇ ਮਤਲਬ ਇਹਨਾਂ ਨਾਲ ਅੱਜ ਹਾਦਸਾ ਵਾਪਰਿਆ, ਕਿਸੇ ਹੋਰ ਨਾਲ ਨਾ ਵਾਪਰੇ, ਤੇ ਜਿਹੜੇ ਦੇ ਦੋਸ਼ੀ ਹੈਗੇ ਆ, ਜਿਹੜੇ ਇਹਦੇ 'ਚ ਕਥਿਤ ਦੋਸ਼ੀ ਏ, ਉਹਨਾਂ ਦੇ ਖਿਲਾਫ ਜਿਹੜੇ ਪੰਦਰਾਂ ਸੋਲਾਂ ਮੈਂਬਰ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ, ਚਾਰ ਸੌ ਬਵੰਜਾ ਦਾ ਪਰਚਾ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤਾਂ।
ਮੇਰਾ ਨਾਮ ਸ਼ੈਲਿਕਾ ਹੈ। ਮੈਂ ਦੋ ਹਜ਼ਾਰ ਚਾਰ 'ਚ ਇੱਥੇ ਮੈਰਿਜ ਕਰਕੇ ਇੱਥੇ ਆਈ ਸੀ। ਮੇਰੇ ਸਸੁਰ ਰਾਮਨਾਥ ਜੀ ਨੇ ਤੇ ਮੈਨੂੰ ਸ਼ੁਰੂ ਤੋਂ ਹੀ ਟੌਰਚਰ ਕੀਤਾ ਹੈ, ਜਿਹਦੀ ਮੈਂ ਸਮੇਂ-ਸਮੇਂ ਤੇ ਕਾਰਵਾਈ ਵੀ ਕਰਵਾਈ ਹੈ। ਲੇਕਿਨ ਹੁਣ ਇਹਨਾਂ ਨੇ, ਕਿਉਂਕਿ ਇਹ ਔਰਤਾਂ ਨਾਲ ਸ਼ੁਰੂ ਤੋਂ ਹੀ ਗਲਤ ਸੰਬੰਧ ਰੱਖਦੇ ਸੀ, ਹੁਣ ਵੀ ਇਹਨਾਂ ਨੇ ਕਿਸੇ ਕੰਮ ਵਾਲੀ ਦੇ ਨਾਲ ਗਲਤ ਸੰਬੰਧ ਬਣਾ ਕੇ ਉਹਦੇ ਨਾਲ ਮਿਲ ਕੇ ਸਾਨੂੰ, ਮੈਨੂੰ ਤੇ ਮੇਰੀ ਨਨਦ ਸੁਨੈਨਾ ਨੂੰ ਇੱਥੋਂ ਧੱਕੇ ਮਾਰ ਕੇ, ਗੁੰਡੇ ਲਿਆ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਹਾਂਜੀ, ਮੈਂ ਇੱਕ ਸੌ ਬਾਰਾਂ ਤੇ ਕਾਲ ਕਰਕੇ ਫਿਰ ਪੁਲਿਸ ਨੂੰ ਬੁਲਾਇਆ ਤੇ ਪੁਲਿਸ ਆ ਚੁੱਕੀ ਹੈ, ਉਹ ਆਪਣੀ ਕਾਰਵਾਈ ਕਰ ਰਹੀ ਹੈ।
ਹੁਣ ਮੰਗ ਕੀ ਕਰਦੇ ਤੁਸੀਂ?
ਸੀਐਮ ਮਾਨ ਸਾਨੂੰ, ਸੀਐਮ ਸਾਹਿਬ ਸਾਨੂੰ ਕਰਨਾ
ਸਾਨੂੰ ਇਹ ਬੇਨਤੀ ਹੈਗੀ ਹੈ ਕਿ ਸਾਨੂੰ ਇੱਥੇ ਸੁਰੱਖਿਆ ਦਿੱਤੀ ਜਾਵੇ ਤੇ ਸਾਨੂੰ ਇੱਥੋਂ ਘਰੋਂ ਬਾਹਰ ਨਾ ਕੱਢਿਆ ਜਾਵੇ ਤੇ ਸਾਡੀ ਜਾਨ ਦੀ।
ਭਗਵੰਤ ਮਾਨ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਸਾਹਿਬ।
ਭਗਵੰਤ ਮਾਨ ਜੀ ਨੂੰ ਵੀ ਮੇਰੀ ਬੇਨਤੀ ਹੈਗੀ ਹੈ ਕਿ ਸਾਡੀ ਸੇਫਟੀ ਕੀਤੀ ਜਾਵੇ ਤੇ ਸਾਨੂੰ ਘਰ ਦੇ ਅੰਦਰੋਂ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ, ਇਹਨਾਂ ਗੁੰਡਿਆਂ ਕੋਲੋਂ ਬਚਾਇਆ ਜਾਵੇ।
ਇਹ ਅੱਜ ਅਸੀਂ ਮੌਕੇ ਤੇ ਆਏ ਆ ਇੱਥੇ।
ਕੋਰਟ ਕੇਸ ਚੱਲਦਾ ਪਿਆ
ਇਹਨਾਂ ਦਾ ਰਾਮਨਾਥ ਦਾ ਤੇ ਘਰ ਦਾ ਪਰਿਵਾਰ ਦਾ ਕੋਈ ਆਪੋ ਚ ਡਿਸੀਜ਼ਨ ਪਿਆ ਵਾ, ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਜੋ ਇਹਨਾਂ ਦੇ ਬਿਆਨ ਬੂਨ ਲੈ ਕੇ ਜੋ ਬਣਦੀ ਹੋਈ ਕਾਰਵਾਈ ਅਮਲ ਚ ਲਿਆ।
ਸਰ, ਕਹਿੰਦੇ ਪੰਦਰਾਂ ਸੋਲਾਂ ਬੰਦੇ ਆ ਕੇ ਗੁੰਡਾ ਗੁੰਡਾਗਰਦੀ ਉਹਨਾਂ ਕੋਲ।
ਪਰ ਵੇਖ ਲੈਂਦੇ ਆ, ਜਿਹੜੇ ਸੀਸੀ ਕੈਮਰੇ ਆਏ ਕਿ ਵੇਖ ਲਾਂਗੇ ਕਿਹੜੇ ਕਿਹੜੇ ਬੰਦੇ ਆਏ।
ਸਾਡੇ ਕੋਲ ਸੀਸੀਟੀਵੀ ਹੈਗੀ।